ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਸਿਆਸੀ ਮਾਹਿਰ ਪ੍ਰੋਫੈਸਰ ਰਣ ਸਿੰਘ ਧਾਲੀਵਾਲ। ਧਾਲੀਵਾਲ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਮਿਹਰਬਾਨੀ ਜੀ, ਸਾਰੇ ਜੁੜੇ ਹੋਏ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਧਾਲੀਵਾਲ ਸਾਹਿਬ, 10 ਸਾਲ ਦੀ ਸੱਤਾ ਕਾਂਗਰਸ ਦੀ ਪਾਸੇ ਕਰਕੇ ਕੇਂਦਰ ਦੇ ਵਿੱਚ ਆਈ ਸੀ ਬੀਜੇਪੀ ਸਰਕਾਰ 2014 ਦੇ ਵਿੱਚ। 19 ਦੇ ਵਿੱਚ ਫਿਰ ਮੈਜੋਰਟੀ ਹਾਸਲ ਹੁੰਦੀ ਹੈ, ਪੂਰੇ ਤਾਮਝਾਮ ਦੇ ਨਾਲ ਬੀਜੇਪੀ ਵਾਪਸੀ ਕਰਦੀ ਹੈ। ਅੱਜ ਅਸੀਂ 2024 ਦੇ ਵਿੱਚ ਬੈਠੇ ਹਾਂ, ਤਕਰੀਬਨ 10 ਸਾਲ ਦਾ ਸਮਾਂ ਬੀਜੇਪੀ ਨੇ ਦੇਸ਼ ਦੇ ਵਿੱਚ ਰੂਲ ਕੀਤਾ, ਤਾਂ 24 ਦੇ ਵਾਰ ਤੀਜੀ ਵਾਰ ਸੇਮ ਲੀਡਰਸ਼ਿਪ ਇੱਕ ਵਾਰ ਫਿਰ ਮੈਦਾਨ ਦੇ ਵਿੱਚ ਹੈ, ਨਰਿੰਦਰ ਮੋਦੀ ਨਾਲ ਉਹਨਾਂ ਦੀ ਪੂਰੀ ਟੀਮ ਬੀਜੇਪੀ ਦੀ। ਕੀ ਨਰਿੰਦਰ ਮੋਦੀ 400 ਸੀਟਾਂ ਜਿੱਤ ਰਹੇ ਨੇ? ਕੀ ਬੀਜੇਪੀ ਸਰਕਾਰ 400 ਤੋਂ ਪਾਰ ਦੇ ਨਾਲ ਰਿਪੀਟ ਕਰ ਰਹੀ ਹੈ? ਇਹ ਨਾਅਰਾ ਦੇ ਰਹੀ ਆ ਬੀਜੇਪੀ ਸਰਕਾਰ। ਦੂਜੇ ਪਾਸੇ ਜਿਹੜੇ ਹੈਗੇ ਨੇ, ਜਿਵੇਂ ਜੇਕਰ ਮੈਂ ਸਿੱਧੇ ਤੌਰ ਦੇ ਉੱਪਰ ਨਾਮ ਲੈ ਕੇ ਕਹਾਂ ਕਿ ਪ੍ਰਸ਼ਾਂਤ ਕਿਸ਼ੋਰ ਨੇ ਨੈਸ਼ਨਲ ਮੀਡੀਆ ਦੇ ਵਿੱਚ ਲਗਾਤਾਰ ਉਹਨਾਂ ਦੀ ਜਿਹੜੀ ਇੰਟਰਵਿਊ ਆ ਰਹੀਆਂ ਨੇ, ਉਹਨਾਂ ਨੂੰ ਆਪੋਜੀਸ਼ਨ ਕਹਿ ਰਹੀ ਹੈ ਕਿ ਇਹ ਬਿਠਾਏ ਹੋਏ ਨੇ ਏਜੰਟ ਨੇ, ਜਿਹੜੇ ਇੱਕ ਪਰਸੈਪਸ਼ਨ ਬੀਜੇਪੀ ਦੇ ਲੋਕਾਂ ਦੇ ਵਿੱਚ ਬਣਾ ਰਹੇ ਨੇ ਕਿ ਬੀਜੇਪੀ ਦੀ 400 ਤਾਂ ਨਹੀਂ ਆਉਣਗੀਆਂ ਪਰ 305 310 ਤੱਕ ਬੀਜੇਪੀ ਖੜੂਗੀ, ਇਹ ਪ੍ਰਸ਼ਾਂਤ ਕਿਸ਼ੋਰ ਕਹਿ ਰਹੇ ਨੇ। ਤੇ ਦੂਜੇ ਪਾਸੇ ਪਿਛਲੇ ਦਿਨੀ ਕਰਨ ਥਾਪਰ ਦੇ ਨਾਲ ਇੰਟਰਵਿਊ ਵੀ ਹੋਇਆ ਸੀ, ਇਸ ਇੰਟਰਵਿਊ ਦੇ ਵਿੱਚ ਪ੍ਰਸ਼ਾਂਤ ਕਿਸ਼ੋਰ ਫਸ ਗਏ ਸੀ ਹਿਮਾਚਲ ਵਾਲੇ ਸਵਾਲ ਨੂੰ ਲੈ ਕੇ। ਪਰ ਆਪੋਜੀਸ਼ਨ ਤੇ ਜਿਹੜੇ ਹੋਰ ਲੋਕ ਇੰਟੈਲੈਕਚੁਅਲ ਪ੍ਰੋਫੈਸਰ ਲੋਕ ਹੈਗੇ ਨੇ ਦਿੱਲੀ ਦੇ ਵਿੱਚ ਬੈਠੇ ਹੋਏ ਜਾਂ ਦੇਸ਼ ਦੇ ਵਿੱਚ ਬੈਠੇ ਹੋਏ, ਜਦੋਂ ਉਹ ਐਨਾਲਾਈਜ਼ ਕਰ ਰਹੇ ਨੇ ਆਪਣੇ ਤੌਰ ਤਰੀਕਿਆਂ ਦੇ ਨਾਲ, ਉਹ ਕਹਿ ਰਹੇ ਨੇ ਕਿ ਬੀਜੇਪੀ ਆਪਣੇ ਦਮ ਦੇ ਉੱਪਰ ਮੈਜੋਰਟੀ ਵੀ ਹਾਸਲ ਨਹੀਂ ਕਰ ਪਾ ਰਹੀ, 272 ਦਾ ਜਿਹੜਾ ਅੰਕੜਾ ਉੱਥੇ ਤੱਕ ਜਾ ਨਹੀਂ ਪਾ ਰਹੀ, 400 ਤਾਂ ਬੜੀ ਦੂਰ ਦੀ ਗੱਲ ਹੈ। ਤੇ ਐਨਡੀਏ 400, ਬੀਜੇਪੀ 370, ਇਹ ਬੜੀ ਦੂਰ ਦੀ ਗੱਲ ਹੈ, ਇਸ ਵਾਰ ਗੱਲ ਕੱਚੀ ਰਹਿ ਜੂਗੀ, ਇਹ ਮੰਨਣਾ ਹੈਗਾ। ਆਪਾਂ ਕਿਸ ਨਜ਼ਰੀਏ ਨਾਲ ਵੇਖ ਸਕਦੇ ਹਾਂ ਧਾਲੀਵਾਲ ਸਾਹਿਬ? ਤੇ ਤੁਸੀਂ ਲਗਾਤਾਰ ਅਕੈਡਮੀਆਂ ਦੇ ਨਾਲ ਜੁੜੇ ਰਹੇ ਹੋ, ਅਕੈਡਮਿਕ ਤੁਹਾਡਾ ਇੱਕ ਵਿਜ਼ਨ ਹੈ, ਤੁਸੀਂ ਕਿਸ ਨਜ਼ਰੀਏ ਨਾਲ ਵੇਖ ਰਹੇ ਹੋ ਸਾਰੀ ਗੱਲਬਾਤ ਨੂੰ ਜੀ?
ਭੰਗੂ ਸਾਹਿਬ, ਇਹ ਬਹੁਤ ਹੀ ਟੈਕਨੀਕਲ ਗੱਲ ਹੈ। ਆਲਮੋਸਟ ਇਲੈਕਸ਼ਨ ਹੋ ਗਈ ਹੈ, 60-62 ਸੀਟਾਂ, 63 ਸੀਟਾਂ ਸ਼ਾਇਦ ਰਹਿੰਦੀਆਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ 'ਚ 1 ਤਰੀਕ ਨੂੰ ਇਲੈਕਸ਼ਨ ਹੈ। ਇਹਦੇ ਵਿੱਚ ਜੇ ਆਪਾਂ ਠੀਕ ਤਰੀਕੇ ਨਾਲ ਐਨਾਲਿਸਿਸ ਕਰੀਏ, ਦੋ ਭਾਗਾਂ 'ਚ ਮੈਂ ਵੰਡੂੰਗਾ, ਇੱਕ ਮੈਂ ਕਮੈਂਟ ਇਸ ਤੇ ਆਪਣਾ ਦੇਵਾਂਗਾ ਤੇ ਇੱਕ ਮਤਲਬ ਮੈਂ ਸਰੋਤਿਆਂ ਨਾਲ ਸਾਂਝਾ ਕਰਾਂਗਾ। ਹੁੰਦਾ ਕੀ ਹੈ, ਸਿਸਟਮ ਹੁੰਦਾ ਹੈ ਕਿ ਇੱਕ ਸਾਇੰਟੀਫਿਕ ਤਰੀਕਾ ਹੁੰਦਾ ਸਰਵੇ ਕਰਨ ਦਾ। ਜੇਕਰ ਕੋਈ ਵਿਅਕਤੀ ਇਹ ਦੱਸੇ ਕਿ ਮੈਂ ਇਸ ਵਿਧੀ ਨਾਲ ਸਰਵੇ ਕੀਤਾ ਤੇ ਇੰਨਾ ਇੰਨਾ ਸਟੈਟਿਸਟੀਕਲ ਜਿਹੜੇ ਅੰਕੜੇ ਐਨਾਲਿਸਿਸ ਕਰਨ ਦੇ ਟੂਲ ਨੇ, ਵਿਧੀਆਂ ਨੇ, ਉਸ ਕਿਸਮ ਨਾਲ ਮੈਂ ਐਨਾਲਿਸਿਸ ਕਰਨ ਤੇ ਆ ਸਿੱਟੇ ਤੇ ਪਹੁੰਚਿਆ ਤੇ ਮੇਰਾ ਇੰਨਾ ਮੈਂ ਸੈਂਪਲ ਲਿਆ, ਉਹਦੇ ਤੋਂ ਇੱਕ ਤੈਅ ਹੁੰਦਾ ਹੈ ਕਿ ਇਹ ਰਿਜ਼ਲਟ ਦੀ ਭਰੋਸੇਯੋਗਤਾ ਕਿੰਨੀ ਹੈ।
ਤੇ ਜਿੰਨੇ ਸਰਵੇ ਆਂਦੇ ਨੇ ਉਹਨਾਂ ਨੂੰ ਜੇਕਰ ਆਪਾਂ ਠੀਕ ਦੇਖੀਏ, ਉਹਨਾਂ ਦੇ ਵਿੱਚੋਂ ਮੈਜੋਰਿਟੀ ਇਦਾਂ ਦੇ ਨੇ ਕਿ ਉਹ ਦੱਸਦੇ ਨਹੀਂ ਹੈਗੇ ਕਿ ਅਸੀਂ ਇਹ ਸਰਵੇ ਕੀਤਾ ਕਿੱਦਾਂ ਦਾ, ਕਿੰਨੇ ਲੋਕ ਸੈਂਪਲ ਦੇ ਵਿੱਚ ਕਿੰਨੇ ਲੋਕ ਲਏ ਤੇ ਉਹ ਕਿਹੜੀ ਵਿਧੀ ਨਾਲ ਲਏ, ਏਰੀਆ ਵਾਈਜ਼ ਪ੍ਰਤੀਨਿਧਤਾ ਕਿਵੇਂ ਦਿੱਤੀ। ਸਾਡੇ ਤਾਂ ਵੱਖ-ਵੱਖ ਕਾਸਟਾਂ ਨੇ, ਵੱਖ-ਵੱਖ ਰਿਲੀਜਨ ਨੇ, ਵੱਖ-ਵੱਖ ਸਟੇਟਾਂ ਨੇ, ਵੱਖ-ਵੱਖ ਰੀਜਨ ਨੇ, ਵੱਖ-ਵੱਖ ਬੋਲੀਆਂ ਨੇ, ਵੱਖ-ਵੱਖ ਪਤਾ ਨਹੀਂ ਮਤਲਬ ਇੰਨਾ ਸਾਡੇ ਇਹਨੂੰ ਸਟਰਾਟਾ ਕਹਿੰਦੇ ਹਾਂ ਅਸੀਂ, ਇੰਨਾ ਖਲਾਰਾ ਹੈ ਕਿ ਉਹਦੇ ਵਿੱਚੋਂ ਫੀਮੇਲ ਹੈ, ਮੇਲ ਹੈ, ਨੌਜਵਾਨ ਨੇ, ਇੰਪਲਾਈ ਨੇ, ਬਜ਼ੁਰਗ ਨੇ, ਉਹ ਸਾਰਿਆਂ ਦੀ ਸੋਚ ਵੱਖਰੀ ਵੱਖਰੀ ਹੈ। ਇਹ ਬੜਾ ਮੁਸ਼ਕਲ ਹੈ ਕਿ ਇਹਨੂੰ ਆਪਾਂ ਐਵੇਂ ਰਿਜ਼ਲਟ ਕੱਢ ਕੇ ਦੇ ਦਈਏ ਜੀ, ਮਤਲਬ ਵੀ ਮੈਂ ਸਰਵੇ ਕਰ ਲਿਆ ਜੀ। ਆ ਜਿਹੜਾ ਸਰਵੇ ਅੱਜ ਕੱਲ੍ਹ ਆਉਂਦਾ ਨਾ ਕਿ ਜੀ ਮੋਬਾਈਲ ਤੇ ਪੁੱਛ ਲਿਆ ਸੀ ਇੰਨੇ ਲੋਕਾਂ ਤੋਂ, ਇਹਦਾ ਮਤਲਬ ਮੁਲਕ ਦੇ ਵਿੱਚ ਕਿੰਨੇ ਹੀ ਲੋਕ ਨੇ ਅਜੇ ਜਿਨ੍ਹਾਂ ਦੀ ਮੋਬਾਈਲ ਤੱਕ ਪਹੁੰਚ ਨਹੀਂ ਹੈਗੀ, ਜਾਂ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਵੀ ਮੋਬਾਈਲ ਤੇ ਕਹਿਣਾ ਕੀ ਹੁੰਦਾ ਹੈ। ਫਿਰ ਇੰਡੀਆ ਦੇ ਵਿੱਚ ਕਿੰਨੇ ਹੀ ਲੋਕ ਨੇ ਜਿਹੜਿਆਂ ਨੂੰ ਕਲੈਰਿਟੀ ਨਹੀਂ ਕਿ ਸਰਵੇ ਕੀ ਹੁੰਦਾ ਹੈ। ਉਹ ਪ੍ਰਭਾਵ ਤੋਂ, ਮੰਨ ਲਓ ਮੇਰੇ ਤੇ ਤੁਹਾਡਾ ਪ੍ਰਭਾਵ ਹੈ, ਤੁਸੀਂ ਮੇਰੇ ਕੋਲ ਖੜੇ ਹੋ, ਮੈਂ ਵੋਟ ਕਿਸੇ ਨੂੰ ਪਾਉਂਗਾ ਹੋਰ, ਪਰ ਤੁਹਾਡੇ ਪ੍ਰਭਾਵ ਹੇਠ ਮੈਂ ਉਹਨੂੰ ਕਹਿ ਦੇਣਾ ਜਿਹਨੂੰ ਤੁਸੀਂ ਕਿਹਾ। ਇਸ ਕਰਕੇ ਬਹੁਤ ਸਾਰੇ ਇਹ ਔਖਾ ਹੁੰਦਾ ਸਰਵੇ 'ਚ ਕੌਣ ਬੰਦਾ ਗੱਲ ਸੱਚ ਦੱਸਦਾ, ਕੌਣ ਨਹੀਂ ਦੱਸਦਾ, ਕੀ ਦੱਸਦਾ। ਸੋ ਪਹਿਲੀ ਗੱਲ ਤਾਂ ਇਹ ਹੈ ਕਿ ਸਾਡੇ ਜਿਹੜੇ ਸਰਵੇ ਨੇ ਉਹ ਸਾਇੰਸ ਦੀ ਕਸਵੱਟੀ ਤੇ ਜਾਂ ਸਾਇੰਟੀਫਿਕ ਅਪਰੋਚ ਦੀ ਕਸਵੱਟੀ ਤੇ ਪੂਰੇ ਨਹੀਂ ਉਤਰਦੇ। ਹੁਣ ਆਪਾਂ ਗੱਲ ਕਰੀਏ ਜੋ ਕੁਝ ਰਣਨੀਤੀਆਂ ਦੇ ਤਹਿਤ ਹੋਇਆ। ਰਣਨੀਤੀ ਦੇ ਤਹਿਤ ਇਹ ਹੋਇਆ ਕਿ ਬੀਜੇਪੀ ਨੇ ਸਟਾਰਟ ਤੇ ਇੱਕ ਨਾਰਾ ਦਿੱਤਾ, ਅਬ ਕੀ ਬਾਰ 400 ਪਾਰ। ਉਹਦੇ ਵਿੱਚ ਉਹ ਐਡਾ ਵੱਡਾ ਨਾਰਾ ਦਿੱਤਾ ਕਿ ਅਸੀਂ ਤਾਂ ਬਹੁਤ ਵੱਡੀ ਭਾਰੀ ਗਿਣਤੀ ਨਾਲ ਜਿੱਤਾਂਗੇ। ਸਾਨੂੰ ਮਤਲਬ ਜਿਹਨੂੰ ਆਪਾਂ ਇਹ ਕਹੀਏ ਵੀ ਪੰਜਾਬੀ ਚ ਆਪਾਂ ਇਹ ਕਹੀਏ ਕਿ ਉਹਨਾਂ ਨੇ ਲੋਕਾਂ ਨੂੰ ਇਹ ਕਿਹਾ ਵੀ ਸਾਨੂੰ ਹਰਾਉਣ ਵਾਲਾ ਕੋਈ ਜੰਮੇ ਹੀ ਨਹੀਂ। ਉਹਦਾ ਅਰਥ ਇਹ ਸੀ ਤਾਂ ਕਿ ਵੀ ਜਿਹੜੇ ਡਾਵਾਂਡੋਲ ਵੋਟਰ ਹੈ ਉਹਨੂੰ ਇਹ ਲੱਗੇ ਵੀ ਮੇਰੇ ਵੋਟ ਦੀ ਤਾਂ ਕੋਈ ਕੀਮਤ ਨਹੀਂ ਜੇ ਮੈਂ ਬੀਜੇਪੀ ਦੇ ਵਿਰੋਧ ਚ ਪਾਉਣਾ। ਪਰੰਤੂ ਫੇਰ ਵੀ ਉਸ ਸਥਿਤੀ ਦੇ ਵਿੱਚ ਕਾਂਗਰਸ ਨੇ ਲੀਡ ਲੈ ਕੇ ਆਪੋਜੀਸ਼ਨ ਨੂੰ ਇਕੱਠਾ ਕੀਤਾ। ਕਈ ਥਾਵਾਂ ਤੇ ਆਪੋਜੀਸ਼ਨ ਨੇ ਐਦਾਂ ਦੇ ਸੰਕੇਤ ਦਿੱਤੇ, ਪੰਜਾਬ 'ਚ ਆਮ ਆਦਮੀ ਪਾਰਟੀ ਨੇ, ਬੰਗਾਲ 'ਚ ਮਮਤਾ ਨੇ, ਕਿ ਭਾਵੇਂ ਅਸੀਂ ਇੰਡੀਆ ਅਲਾਇੰਸ ਦੇ ਨਾਲ ਆ ਪਰ ਉਹਦੇ ਬਾਵਜੂਦ ਵੀ ਅਸੀਂ ਲੜਾਂਗੇ ਇਲੈਕਸ਼ਨ ਇਕੱਲੇ ਇਕੱਲੇ। ਖੈਰ ਉਹਨਾਂ ਨੇ ਇਸ ਗੱਲ ਨੂੰ ਬਹੁਤ ਪ੍ਰਚਾਰਿਆ ਵਿਰੋਧੀਆਂ ਨੇ, ਬੀਜੇਪੀ ਨੇ। ਇਹਦੇ ਵਿੱਚ ਵੀ ਕੋਈ ਬਹੁਤ ਸਾਰਾ ਦਮ ਨਹੀਂ ਮਿਲਿਆ ਤੇ ਇਹਦੇ ਵਿੱਚ ਵੀ ਇੰਡੀਆ ਅਲਾਇੰਸ ਦੀ ਵੀ ਟੈਕਨੀਕਲ ਰਣਨੀਤੀ ਸੀ ਇਹ ਉਹ ਨਹੀਂ ਚਾਹੁੰਦੇ ਸੀ ਕਿ ਜਿਹੜਾ ਸੀਪੀਆਈ ਦਾ ਵੋਟਰ, ਜੇਕਰ ਕਾਂਗਰਸ ਨਾਲ ਮਮਤਾ ਦਾ ਅਲਾਇੰਸ ਹੋ ਜਾਂਦਾ ਤਾਂ ਸੀਪੀਆਈ ਸੀਪੀਐਮ ਦਾ ਜਿਹੜਾ ਵੋਟਰ ਹੈ ਉਹਨਾਂ ਕੋਲ ਸਵਾਏ ਬੀਜੇਪੀ ਨੂੰ ਵੋਟ ਪਾਉਣ ਤੋਂ ਕੋਈ ਚਾਰਾ ਹੀ ਨਹੀਂ ਸੀ ਬਚਣਾ। ਐਦਾਂ ਦੀ ਪੋਜੀਸ਼ਨ ਪੰਜਾਬ 'ਚ ਸੀ। ਸੋ ਇਹ ਰਣਨੀਤੀਆਂ ਨੂੰ ਆਮ ਲੋਕ ਇਹ ਦੇਖਦੇ ਨੇ ਵੀ ਸ਼ਾਇਦ ਇਹ ਇਕੱਠੇ ਨਹੀਂ ਹੈਗੇ, ਪਰ ਰਣਨੀਤਿਕ ਤੌਰ ਤੇ ਰਿਜ਼ਲਟ ਬਾਅਦ ਚ ਆਉਣਗੇ। ਇਹ ਗੱਲ ਠੀਕ ਵੀ ਹੋ ਸਕਦੀ ਹੈ, ਇਹ ਬੀਜੇਪੀ ਲਈ ਘਾਤਕ ਹੋ ਸਕਦੇ ਨੇ ਇਹ ਅਲਾਇੰਸ ਸਾਰੇ। ਆਪਾਂ ਨੂੰ ਹਾਲੇ ਲੱਗੀ ਜਾਂਦਾ ਵੀ ਨਹੀਂ, ਇਹ ਦੂਜਿਆਂ ਨੂੰ ਫਾਇਦਾ ਹੋਏਗਾ। ਦੂਜਾ ਇਹ ਹੈ ਵੀ ਮੈਂ ਪਹਿਲਾਂ ਵੀ ਕਹਿ ਰਿਹਾ, ਅਜੇ ਦਿਨ ਪਏ ਨੇ, ਪੰਜਾਬ ਦੇ ਵਿੱਚ ਕੋਈ ਟੈਕਟੀਕਲ ਅਲਾਇੰਸ ਜਿਹੜਾ 2 ਦਿਨ ਪਹਿਲਾਂ ਹੋ ਜਾਂਦਾ ਹੈ, ਉਦਾਂ ਦੇ ਹੋਣ ਦੀ ਵੀ ਸੰਭਾਵਨਾ ਹੈ। ਸੋ ਇਹ ਤਾਂ ਮੋਟੇ ਰੂਪ 'ਚ ਇਹ ਹੈ ਜੀ, ਜਿਹੜੇ ਸਾਡੇ ਇਹ ਆਉਂਦੇ ਨੇ, ਪ੍ਰੈਡਿਕਸ਼ਨ ਕੀਤੀ ਜਾਂਦੀ ਹੈ ਸਰਵੇ ਕਰਕੇ, ਐਨਾਲਿਸਿਸ ਕਰਕੇ, ਇਹ ਤਾਂ ਉਹਨਾਂ ਦਾ ਮੋਟੇ ਰੂਪ 'ਚ ਵਿਸ਼ਲੇਸ਼ਣ ਹੈ। ਹੁਣ ਆਪਾਂ ਗੱਲ ਤੇ ਆਉਂਦੇ ਹਾਂ ਕਿ ਹੁਣ ਲਗਭਗ ਸਮਝ 'ਚ ਕੀ ਆ ਰਿਹਾ ਹੈ। ਸਮਝ 'ਚ ਇਹ ਆ ਰਿਹਾ ਹੈ ਕਿ ਜਿਹੜਾ ਜਿਹਨੂੰ ਗੋਦੀ ਮੀਡੀਆ ਕਹਿੰਦੇ ਆ, ਇੱਕ ਤਰ੍ਹਾਂ ਦਾ ਮੀਡੀਆ ਸੀ ਅਸੀਂ ਕਿ ਜਿਹੜਾ ਬੀਜੇਪੀ ਨੇ ਆਪਦੇ ਕਾਬੂ 'ਚ ਕਰ ਲਿਆ ਤੇ ਉਹਦੇ ਉੱਤੇ ਉਹੀ ਸਰਵੇ ਛਾਪੇ ਜਾਂਦੇ ਨੇ, ਉਹੀ ਬ੍ਰੌਡਕਾਸਟ ਕੀਤੇ ਜਾਂਦੇ ਨੇ ਕਿ ਜੀ ਆਹ ਏਦਾਂ, ਆਹ ਏਦਾਂ, ਜਿਹਦੇ ਨਾਲ ਬੀਜੇਪੀ ਦੀ ਚੜ੍ਹਾਈ ਹੁੰਦੀ ਹੈ, ਪਰਸੈਪਸ਼ਨ ਇਹ ਬਣੇ ਕਿ ਬੀਜੇਪੀ ਜਿੱਤ ਰਹੀ ਹੈ। ਪਰੰਤੂ ਵਿਰੋਧੀ ਧਿਰਾਂ ਨੇ ਇਕੱਠੇ ਹੋ ਕੇ ਦੋ ਤਿੰਨ ਜਿਹੜੀਆਂ ਗੱਲਾਂ ਬਹੁਤ ਇੰਪੋਰਟੈਂਟ ਕੀਤੀਆਂ ਜਿਨ੍ਹਾਂ ਨੇ ਅਸਰ ਛੱਡਿਆ। ਇੱਕ ਇਹ ਕਿ ਜਿਹੜਾ ਮੋਦੀ ਸਾਹਿਬ ਨੇ ਬੁਖਲਾਹਟ ਵਿੱਚ ਆ ਕੇ ਇਹ ਕਿਹਾ ਕਿ ਅਡਾਨੀ ਅੰਬਾਨੀ ਦਾ, ਸ਼ਾਇਦ ਇੱਕ ਦਾ ਨਾਂ ਲਿਆ ਸੀ ਇਹਨਾਂ ਤੋਂ, ਅਡਾਨੀ ਦਾ ਮੇਰੇ ਧਿਆਨ 'ਚ ਨਹੀਂ, ਦੋਨਾਂ ਦਾ ਲਿਆ ਸੀ ਜਾਂ ਇੱਕ ਦਾ, ਕਿ ਉਹ ਟੈਂਪੂ ਭਰ ਭਰ ਕੇ ਕਾਂਗਰਸ ਨੂੰ ਪੈਸੇ ਦੇ ਰਹੇ ਨੇ। ਹੁਣ ਮੈਨੂੰ ਨਹੀਂ ਪਤਾ ਉਹ ਬੁਖਲਾਹਟ 'ਚ ਦੇ ਗਏ ਜਾਂ ਕਿਉਂ, ਉਹਨਾਂ ਦੀ ਰਣਨੀਤੀ ਕੀ ਸੀ, ਜਿਸ ਨੇ ਇਹ ਸਾਬਤ ਕੀਤਾ ਕਿ ਕੋਈ ਨਾ ਕੋਈ ਕਾਰਪੋਰੇਟ ਵਰਲਡ ਦੇ ਵਿੱਚ ਤਬਦੀਲੀ ਹੈ, ਕਾਰਪੋਰੇਟ ਵਰਲਡ ਮੋਦੀ ਜੀ ਤੋਂ ਖੁਸ਼ ਨਹੀਂ ਹੈ ਤੇ ਕਾਰਪੋਰੇਟ ਵਰਲਡ ਕਾਂਗਰਸ ਨੂੰ ਸਮਰਥਨ ਦੇ ਰਿਹਾ ਹੈ। ਮੋਦੀ ਜੀ ਨੇ ਇਹ ਇੱਕ ਸੰਕੇਤ ਦਿੱਤਾ ਇਨਕਮ ਟੈਕਸ ਰਾਹੀਂ, ਈਡੀ ਰਾਹੀਂ ਕਿ ਅਸੀਂ ਕਾਂਗਰਸ ਦੇ ਸਾਰੇ ਪੈਸੇ ਜ਼ਬਤ ਕਰ ਲਏ ਤੇ ਇਹਨਾਂ ਕੋਲ ਖਰਚਣ ਨੂੰ ਪੈਸੇ ਨਹੀਂ ਹੈਗੇ। ਉਹਦੇ ਬਾਵਜੂਦ ਕਾਂਗਰਸ ਨੇ ਆਪਣੀ ਕੰਪੇਨ ਸਿਰੇ ਤੱਕ ਤਕੜੇ ਹੋ ਕੇ ਚਲਾਈ, ਤਕੜੇ ਹੋ ਕੇ ਚਲਾਈ ਹੀ ਨਹੀਂ ਬਲਕਿ ਜਿੱਥੇ ਕਿਤੇ ਰਾਹੁਲ ਗਾਂਧੀ ਗਏ ਉੱਥੇ ਭੀੜ ਉਮੜ ਕੇ ਆਈ। ਹੁਣ ਉਹ ਭੀੜ ਦਾ ਕੋਈ ਨਾ ਕੋਈ ਸੰਕੇਤ ਤੇ ਹੋਏਗਾ। ਇਹਦੇ ਉਲਟ ਜਿਵੇਂ ਪ੍ਰਧਾਨ ਮੰਤਰੀ ਦੇ 19 ਦੀ ਇਲੈਕਸ਼ਨ 'ਚ ਮੋਦੀ ਮੋਦੀ ਇਹ ਨਾਰੇ ਲੱਗਦੇ ਸੀ, ਤੁਸੀਂ ਇਹ ਨਾਰੇ ਕਿਤੇ ਸੁਣੇ?
ਮੈਂ ਕਿਸੇ ਭੀੜ 'ਚ ਨਹੀਂ ਸੁਣੇ। ਇਸ ਵਾਰ ਇਹ ਨਾਰਾ ਮੋਦੀ ਮੋਦੀ ਨਹੀਂ ਚੱਲਿਆ, ਕੋਈ ਨਾਰਾ ਨਹੀਂ ਚੱਲਿਆ। ਅਬ ਕੀ ਬਾਰ 400 ਪਾਰ ਵੀ ਫੇਲ ਹੋ ਗਿਆ। ਪਹਿਲੇ ਦੋ ਗੇੜ 'ਚ ਉਹ ਚੱਲਿਆ, ਤੀਜੇ ਗੇੜ 'ਚ ਆ ਕੇ ਮੋਦੀ ਜੀ ਵੀ ਇਹ ਨਾਰਾ ਲਵਾਉਣ ਲੱਗੇ, ਅਬ ਕੀ ਬਾਰ ਮੋਦੀ ਸਰਕਾਰ। 400 ਪਾਰ ਦਾ ਨਾਰਾ ਬੰਦ ਹੋ ਗਿਆ ਸੀ। ਉਸ ਤੋਂ ਬਾਅਦ ਵਿਸ਼ਲੇਸ਼ਣ ਹੋਣੇ ਸ਼ੁਰੂ ਹੋਏ, ਇਲੈਕਸ਼ਨ ਕਮਿਸ਼ਨ ਦੀ ਨਿੰਦਾ ਹੋਣੀ ਸ਼ੁਰੂ ਹੋ ਗਈ। ਇਲੈਕਸ਼ਨ ਕਮਿਸ਼ਨ ਨੇ 11 ਦਿਨਾਂ ਬਾਅਦ ਜਿਹੜਾ ਉਹ ਡਾਟਾ ਦੱਸਿਆ, ਉਹ ਡਾਟੇ ਦਾ ਰੌਲਾ ਪੈ ਗਿਆ। ਜਿਵੇਂ ਪਹਿਲਾਂ ਇਲੈਕਟੋਰਲ ਬੌਂਡ ਨੇ ਇਹਨਾਂ ਦੀ ਬੇਇੱਜ਼ਤੀ ਕੀਤੀ ਬੀਜੇਪੀ ਦੀ, ਇਸੇ ਤਰ੍ਹਾਂ ਹੀ ਇਲੈਕਸ਼ਨ ਕਮਿਸ਼ਨ ਨੇ ਇਹ ਕਹਿਤਾ ਕਿ ਜੀ ਸਾਨੂੰ ਤਾਂ ਕਾਨੂੰਨੀ ਬੰਦਿਸ਼ ਹੀ ਨਹੀਂ ਹੈਗੀ, ਅਸੀਂ ਤਾਂ ਇਹ ਡਾਟਾ ਦੇਣਾ ਹੀ ਨਹੀਂ। ਪਰ ਸੁਪਰੀਮ ਕੋਰਟ ਨੇ ਇਲੈਕਸ਼ਨ ਕਮਿਸ਼ਨ ਨੂੰ ਤਾਂ ਰਾਹਤ ਦੇ ਦਿੱਤੀ ਵੀ ਕੋਈ ਗੱਲ ਨਹੀਂ, ਇਹ ਆਪਾਂ ਬਾਅਦ ਚ ਦੇਖ ਲਾਂਗੇ, ਪਰੰਤੂ ਦਬਾਅ ਚ ਆ ਕੇ ਇਲੈਕਸ਼ਨ ਕਮਿਸ਼ਨ ਨੇ ਇਸ ਗੇੜ ਦਾ ਜਿਹੜਾ 6ਵੇਂ ਗੇੜ ਦਾ ਡਾਟਾ ਹੈ ਫਟਾਫਟ ਦੇਤਾ ਤੇ ਪਹਿਲੇ ਗੇੜਾਂ ਦੇ ਵੀ ਜਿਹੜੇ ਡਾਟੇ ਨੇ ਉਹ ਸਾਰੇ ਅਪਲੋਡ ਕਰਤੇ ਜਿਹੜੇ ਉਹ ਕਹਿੰਦੇ ਸੀ ਇਹ ਦੇਣੇ ਨਹੀਂ ਅਸੀਂ। ਸੋ ਉਸ ਸਾਰੇ ਕਾਸੇ ਤੋਂ ਇਹ ਇੱਕ ਸੰਕੇਤ ਹੈ ਕਿ ਬਿਊਰੋਕ੍ਰੇਸੀ, ਇਹ ਸਾਰੇ ਅਦਾਰੇ ਜਿਹੜੇ ਇਹ ਬੈਕ ਹੋਏ ਨੇ, ਇਹ ਤੋਂ ਇਹ ਸੰਕੇਤ ਹੈ ਕਿ ਸਰਕਾਰ ਜਿੱਤ ਨਹੀਂ ਰਹੀ। ਇਹ ਨਾ ਜਿੱਤਣ ਕਰਕੇ ਫੇਰ ਰਿਕਵਰੀ ਲਈ ਇਹ ਆਇਆ ਕਿ ਕਿਸੇ ਤਰ੍ਹਾਂ ਜਨਤਾ ਦੇ ਵਿੱਚ ਇੱਕ ਭਰਮ ਪਾਇਆ ਜਾਵੇ, ਜੋ ਮੈਂ ਸਮਝਦਾ। ਪ੍ਰਸ਼ਾਂਤ ਕਿਸ਼ੋਰ ਨੇ ਉਹ ਇੰਟਰਵਿਊ ਮੈਂ ਦੇਖੀ ਹੈ ਜਿਹੜੀ ਕਰਨ ਥਾਪਰ ਨਾਲ ਹੈ, ਉਹਦੇ ਵਿੱਚ ਇਹਨੇ ਕੋਈ ਸਾਇੰਟੀਫਿਕ ਗੱਲ ਨਹੀਂ ਦੱਸੀ ਕਿ ਮੈਂ ਕਿਉਂ ਕਹਿ ਰਿਹਾ ਕਿ 300 ਤੋਂ ਵੱਧ ਆਏਗੀ ਸੀਟ ਜਾਂ 303 ਤੋਂ ਵੱਧ ਆਉਣਗੀਆਂ। ਮਤਲਬ ਇੱਥੇ ਜੇ ਮੈਂ ਕੱਲ ਨੂੰ ਕਹਿਦਾ, ਇੱਥੇ ਬੈਠਾ ਤੁਹਾਡੇ ਨਾਲ ਹੁਣ ਮੈਂ ਕਹਿਦਾ ਕਿ 542 ਸੀਟਾਂ ਕਾਂਗਰਸ ਦੀਆਂ ਆ ਜਾਣਗੀਆਂ, 542 ਤਾਂ ਉਹਨਾਂ ਨੇ ਖੜੇ ਵੀ ਨਹੀਂ ਕੀਤੇ ਹੋਣਗੇ ਬੰਦੇ। ਸੋ ਉਹਦੇ ਪਿੱਛੇ ਲੌਜਿਕ ਜੇ ਕੋਈ ਦੱਸਦੇ ਨਾ ਪ੍ਰਸ਼ਾਂਤ ਕਿਸ਼ੋਰ, ਪਹਿਲਾਂ ਤੇ ਉਹ ਇੱਕ ਬਿਆਨ ਦਿੰਦੇ ਨੇ ਇਲੈਕਸ਼ਨਾਂ ਤੋਂ ਪਹਿਲਾਂ ਕਿ ਜੀ ਮੈਂ ਕੰਮ ਛੱਡਤਾ, ਫਿਰ ਉਹ ਕਹਿੰਦੇ ਮੈਂ ਆਪਣੀ ਪੋਲੀਟੀਕਲ ਪਾਰਟੀ ਬਣਾ ਲਈ। ਹੁਣ ਉਹਨਾਂ ਨੂੰ ਇਹ ਜ਼ਰੂਰਤ ਕਿਉਂ ਪਈ ਕਿ ਉਹ ਇਹ ਉੱਚੀ ਆਵਾਜ਼ 'ਚ ਇਹ ਕਹਿਣ ਕਿ ਨਹੀਂ ਜੀ ਭਾਰਤੀ ਜਨਤਾ ਪਾਰਟੀ ਜਿੱਤ ਰਹੀ ਹੈ? ਇਹ ਗੱਲ ਹੈ ਜਿਹੜੀ ਬੇਤੁਕੀ ਲੱਗਦੀ ਹੈ। ਇਹ ਲੱਗਦਾ ਹੈ ਕਿ ਜਨਤਾ ਦੇ ਵਿੱਚ ਭਰਮ ਪਾਉਣ ਲਈ, ਕਿਉਂਕਿ ਇੱਕ ਲੈਵਲ ਤੇ ਪ੍ਰਸ਼ਾਂਤ ਕਿਸ਼ੋਰ ਦਾ ਇਹ ਇਮੇਜ ਬਣ ਗਿਆ ਸੀ ਕਿ ਜੀ ਪ੍ਰਸ਼ਾਂਤ ਕਿਸ਼ੋਰ ਜੋ ਕਹਿੰਦਾ ਹੈ ਉਹ ਸਾਇੰਟੀਫਿਕਲੀ ਸਟੱਡੀ ਕਰਕੇ ਕਹਿੰਦਾ ਹੈ ਤੇ ਉਹਦੀ ਗੱਲ ਸੱਚੀ ਹੁੰਦੀ ਹੈ। ਪਰੰਤੂ ਜਦੋਂ ਕਰਨ ਥਾਪਰ ਨੇ ਕਿਹਾ ਕਿ ਬੰਗਾਲ ਦੇ ਵਿੱਚ, ਹਿਮਾਚਲ ਦੇ ਵਿੱਚ ਜਾਂ ਹੋਰ ਸਟੇਟਾਂ ਦੀਆਂ ਸਰਕਾਰਾਂ ਦੇ ਵਿੱਚ ਇੰਨਾ ਇੰਨਾ ਥਾਵਾਂ ਤੇ ਤੁਹਾਡੀ ਪ੍ਰੈਡਿਕਸ਼ਨ ਝੂਠੀ ਹੋਈ, ਉਹ ਤੇ ਉਹ ਬੁਖਲਾ ਗਿਆ, ਪਤਾ ਨਹੀਂ ਕਿਉਂ ਗੱਲ ਉਹ ਮਤਲਬ ਸੰਤੋਸ਼ਜਨਕ ਜਵਾਬ ਨਹੀਂ ਸੀ, ਉਹ ਚ ਘਬਰਾਹਟ ਪੈਦਾ ਹੋਈ ਤੇ ਨਾਲ ਉਹਨੂੰ ਕਿਹਾ ਵੀ ਤੁਸੀਂ, ਉਹਦੇ ਵੱਲੋਂ ਇਹ ਦਲੀਲ ਆਈ ਵੀ ਤੁਸੀਂ ਮੈਨੂੰ ਏਦਾਂ ਦੇ ਸਵਾਲ ਕਿਉਂ ਕਰਦੇ ਹੋ। ਇਸ ਗੱਲ 'ਚ ਮੈਨੂੰ ਇਹ ਲੱਗਦਾ ਕਿ ਇਹ ਇੱਕ ਰਣਨੀਤੀ ਦੇ ਤਹਿਤ ਜਿਹੜਾ ਡੈਮੇਜ ਹੋਇਆ, ਮਤਲਬ ਉਹਨੂੰ ਰਿਪੇਅਰ ਕਰਨ ਲਈ ਪ੍ਰਸ਼ਾਂਤ ਕਿਸ਼ੋਰ ਨੂੰ ਅੱਗੇ ਲਿਆਉਣਾ ਪਿਆ। ਜੇ ਮੈਂ ਤੁਹਾਨੂੰ ਐਦਾਂ ਕਹਿ ਦਵਾਂ, ਮੇਰੇ ਕੋਈ ਵੀਰ ਗੁੱਸਾ ਨਾ ਕਰਨ, ਮੈਂ ਕੋਈ ਧਾਰਮਿਕ ਤੌਰ ਤੇ ਨਹੀਂ ਕਰ ਰਿਹਾ, ਕਿ ਜਿਵੇਂ ਦਰੋਣਾਚਾਰੀਆ ਨੂੰ ਸੱਚ ਜਿਤਾਉਣ ਲਈ ਯੁਧਿਸ਼ਠਰ ਤੋਂ ਇਹ ਕਹਿਲਵਾਇਆ ਗਿਆ ਨਾ ਕਿ ਅਸ਼ਵਥਾਮਾ ਮਰ ਗਿਆ ਕਿ ਉਹਦਾ ਸੱਚ ਮੰਨ ਲੈਣਗੇ, ਸ਼ਾਇਦ ਮੋਦੀ ਹੋਣਾ ਨੇ ਇਹ ਆਖਰੀ ਯੰਤਰ ਯੂਜ਼ ਕੀਤਾ ਹੈ ਕਿ ਸ਼ਾਇਦ ਲੋਕ ਪ੍ਰਸ਼ਾਂਤ ਕਿਸ਼ੋਰ ਦੀ ਗੱਲ ਸੱਚ ਮੰਨ ਲੈਣਗੇ। ਜਾਂ ਇਹਨੂੰ ਲੋਕਾਂ ਨੇ ਹੋਰ ਤਰ੍ਹਾਂ ਪਰਸੀਵ ਕੀਤਾ ਹੈ ਕਿ ਜੇਕਰ ਕੋਈ ਚੋਣ ਕਮਿਸ਼ਨ ਹੇਰਾਫੇਰੀ ਕਰ ਰਿਹਾ ਹੈ, ਮੈਂ ਨਹੀਂ ਦੋਸ਼ ਲਾਉਂਦਾ ਵੀ ਕਰ ਰਿਹਾ ਹੈ, ਪਰਸੈਪਸ਼ਨ ਲੋਕਾਂ ਦੀ ਇਹ ਹੈ ਕਿ ਸ਼ਾਇਦ ਉਹ ਹੇਰਾਫੇਰੀ ਨੂੰ ਜਸਟੀਫਾਈ ਕਰਨ ਲਈ ਇਹ ਇੱਕ ਐਦਾਂ ਦਾ ਮਾਹੌਲ ਬਣਾ ਰਹੇ ਨੇ ਤਾਂ ਕਿ ਇਹ ਨਾ ਲੱਗੇ ਲੋਕਾਂ ਨੂੰ ਕਿ ਇਹ ਬਹੁਤ ਵੱਡੀ ਹੇਰਾਫੇਰੀ ਕੀਤੀ ਹੈ। ਪਰ ਇਹ ਗੱਲ ਸੱਚ ਹੈ, ਇਹ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਪਰਸੈਪਸ਼ਨ ਇਹ ਬਣ ਗਈ ਹੈ। ਜੇ ਹੁਣ ਵੀ ਭਾਰਤੀ ਜਨਤਾ ਪਾਰਟੀ ਦੀ 300 ਤੋਂ ਵੱਧ ਸੀਟ ਆ ਜਾਂਦੀ ਹੈ ਤਾਂ ਇਹ ਇਲੈਕਸ਼ਨ ਕਮਿਸ਼ਨ ਦੇ ਵਿੱਚ ਗੈਰ ਵਿਸ਼ਵਾਸੀ ਲੋਕਾਂ ਦੀ ਵਧੇਗੀ। ਸੱਚ ਕੀ ਹੈ ਇਹ ਮੈਨੂੰ ਨਹੀਂ ਪਤਾ, ਪਰ ਲੋਕਾਂ ਦੀ ਜਿਹੜੀ ਆਵਾਜ਼ ਹੁੰਦੀ ਹੈ ਨਾ, ਉਹ ਵੀ ਬੜੀ ਸਿਆਣੀ ਹੁੰਦੀ ਹੈ। ਪਬਲਿਕ ਨੂੰ ਪੁੱਛ ਕੇ ਦੇਖੋ, ਜਨਤਾ ਨੂੰ ਪੁੱਛ ਕੇ ਦੇਖੋ, ਜਨਤਾ ਕਿਤੇ ਨਹੀਂ ਕਹਿ ਰਹੀ ਕਿ ਬੀਜੇਪੀ ਦੀਆਂ ਇੰਨੀਆਂ ਸੀਟਾਂ ਆ ਜਾਣਗੀਆਂ। ਸਾਰੀਆਂ ਸਟੇਟਾਂ ਦੇ ਜਿਹੜੇ ਡੇਲੀ ਆਪਾਂ ਐਨਾਲਿਸਿਸ ਦੇਖਦੇ ਹਾਂ, ਇਹਦੇ ਉਲਟ ਜਿਹੜੇ ਐਨਾਲਿਸਟ ਨੇ, ਜਿਵੇਂ ਆਪਾਂ ਜੋਗਿੰਦਰ ਯਾਦਵ ਦੀ ਗੱਲ ਕਰਦੇ ਹਾਂ, ਜੋਗਿੰਦਰ ਯਾਦਵ ਕਾਂਗਰਸ ਦੇ ਨਾਲ ਲੱਗੇ ਹੋਏ ਨੇ। ਰਾਹੁਲ ਜੀ ਦੇ ਨਾਲ ਨਾਲ ਆਪਾਂ ਉਹਨਾਂ ਨੂੰ ਦੇਖਿਆ ਕਿ ਉਹ ਯਾਤਰਾ ਤੇ ਵੀ ਉਹਨਾਂ ਦੇ ਨਾਲ ਦਿਖਾਈ ਦਿੱਤੇ ਗਏ। ਮਤਲਬ ਆਪਾਂ ਸਮਝੀਏ ਜੇਕਰ ਉਹ ਕਾਂਗਰਸ ਦੇ ਸਮਰਥਕ ਨੇ, ਪਰੰਤੂ ਸਪਸ਼ਟ ਕਹਿ ਦਿੰਦੇ ਨੇ ਕਿ ਇਸ ਵਾਰ ਮੇਰੇ ਕੋਲੇ ਕੋਈ ਡਾਟਾ ਨਹੀਂ, ਮੈਂ ਐਦਾਂ ਦਾ ਕੋਈ ਐਨਾਲਿਸਿਸ ਨਹੀਂ ਕੀਤਾ ਜਿਹਦੇ ਬੇਸ ਤੇ ਮੈਂ ਸਾਇੰਟੀਫਿਕਲੀ ਦੱਸ ਸਕਾਂ ਕਿ ਕਿੰਨੀਆਂ ਸੀਟਾਂ ਆ ਰਹੀਆਂ ਨੇ। ਪਰੰਤੂ ਫਿਰ ਵੀ ਉਹ ਕਹਿੰਦੇ ਵੀ ਮੈਂ ਘੁੰਮ ਕੇ ਜਿਹੜਾ ਐਨਾਲਿਸਿਸ ਜਾਂ ਅੰਦਾਜ਼ਾ ਮੈਂ ਲਗਾ ਰਿਹਾ, ਮੈਂ ਇਹ ਕਹਿ ਰਿਹਾ ਕਿ ਬੀਜੇਪੀ ਨੂੰ ਮੈਜੋਰਿਟੀ ਨਹੀਂ ਮਿਲ ਰਹੀ। ਉਹਨੇ ਹਾਲੇ ਤੱਕ ਕਦੀ ਨਹੀਂ ਕਿਹਾ ਕਿ ਐਨਡੀਏ ਨੂੰ ਮੈਜੋਰਿਟੀ ਮਿਲ ਰਹੀ ਹੈ। ਸੋ ਇਸ ਕਿਸਮ ਦੇ ਵਿੱਚ ਇਹ ਲੱਗ ਰਿਹਾ ਹੈ ਕਿ ਜਿਵੇਂ ਮੁਕਾਬਲਾ ਐਨਡੀਏ ਤੇ ਇੰਡੀਆ ਅਲਾਇੰਸ ਦੇ ਵਿੱਚ ਫਸਮਾ ਹੋਇਆ ਹੋਇਆ ਹੈ, ਤੇ ਉਸ ਮੁਕਾਬਲੇ ਚੋਂ ਇਹ ਲੱਗ ਰਿਹਾ ਹੈ ਹੋ ਸਕਦਾ ਹੈ ਕੱਲੀ ਲਾਰਜੈਸਟ ਪਾਰਟੀ ਬੀਜੇਪੀ ਬਣੇ। ਇਹਦੀ ਸੰਭਾਵਨਾ ਹਾਲੇ ਵੀ ਹੈਗੀ ਹੈ ਕਿ ਸ਼ਾਇਦ ਸਭ ਤੋਂ ਲਾਰਜੈਸਟ ਪਾਰਟੀ ਬੀਜੇਪੀ ਹੋਏਗੀ, ਪਰ ਇਹ ਨਹੀਂ ਲੱਗ ਰਿਹਾ ਵਿਸ਼ਲੇਸ਼ਣ ਤੋਂ ਕਿ ਕਿਤੇ ਵੀ ਬੀਜੇਪੀ ਦੇ ਹੱਕ 'ਚ ਕੋਈ ਉਸ ਕਿਸਮ ਦੀ ਹਵਾ ਹੈ ਕਿ ਉਹ ਪਹਿਲਾਂ ਜਿੰਨੀਆਂ ਸੀਟਾਂ ਲਵੇ। ਪਹਿਲਾਂ ਜਿਹੜੀਆਂ ਸੀਟਾਂ ਲੈ ਗਏ ਸੀ ਉਹਦੇ ਵਿੱਚ ਪੁਲਵਾਮਾ ਦਾ ਬਹੁਤ ਰੋਲ ਸੀ।
ਪਿਛਲੀ ਇਲੈਕਸ਼ਨ ਦੇ ਵਿੱਚ ਨਾ, ਜਦੋਂ ਕਾਂਗਰਸ ਪੁਲਵਾਮਾ ਦੀ ਨਿੰਦਾ ਕਰਦੀ ਸੀ, ਉਹਦੀ ਉਹ ਗੈਰ ਰਾਸ਼ਟਰੀ, ਰਾਸ਼ਟਰ ਵਿਰੋਧੀ ਹੋ ਜਾਂਦੀ ਸੀ ਤੇ ਕਾਂਗਰਸ ਡਿਫੈਂਸ ਤੇ ਸੀ। ਦੂਸਰਾ, ਇਸ ਵਾਰ ਦੀ ਜਿਹੜੀ ਰਣਨੀਤੀ ਹੈ, ਰਣਨੀਤੀ ਦੇ ਵਿੱਚ ਵੀ ਬੀਜੇਪੀ ਨੇ ਕਾਂਗਰਸ ਨੂੰ ਬਹੁਤ ਪ੍ਰਵੋਕ ਕੀਤਾ, ਲੇਕਿਨ ਕਾਂਗਰਸ ਕਿਤੇ ਵੀ ਪ੍ਰਵੋਕ ਨਹੀਂ ਹੋਈ, ਉਹਨਾਂ ਨੂੰ ਕਿਤੇ ਵੀ ਆਪਣਾ ਡਿਫੈਂਸ ਕਰਨ ਲਈ ਕੋਈ ਗੱਲ ਨਹੀਂ ਕਰਨੀ ਪਈ। ਤੇ ਜਿੱਥੇ ਜਿੱਥੇ ਉਹਨਾਂ ਨੇ ਕੋਈ ਐਦਾਂ ਦੀ ਸ਼ਬਦਾਵਲੀ ਬੋਲੀ ਜਿਹੜੀ ਗੈਰ ਮਿਆਰੀ ਸੀ, ਕਾਂਗਰਸ ਨੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ, ਲੇਕਿਨ ਪਬਲਿਕ 'ਚ ਦੁਹਾਈ ਨਹੀਂ ਪਾਈ ਕਿ ਜੀ ਇਹ ਗਲਤ ਬੋਲਦੇ ਨੇ, ਐਂ ਬੋਲਦੇ ਨੇ, ਐਂ ਬੋਲਦੇ ਨੇ। ਇਲੈਕਸ਼ਨਾਂ ਦੇ ਵਿੱਚ ਸਾਰੇ ਦੋਨੇ ਧਿਰਾਂ ਕੁਛ ਨਾ ਕੁਛ ਬੋਲ ਜਾਂਦੀਆਂ ਨੇ। ਸੋ ਮੋਟੇ ਰੂਪ ਦੇ ਵਿੱਚ ਜੇ ਮੈਂ ਵੀ ਅੰਦਾਜ਼ਾ ਲਗਾਵਾਂ, ਪਰ ਮੇਰਾ ਅੰਦਾਜ਼ਾ ਉਹ ਜਿਹੜੇ ਵਿਸ਼ਲੇਸ਼ਣ ਆਏ ਨੇ ਉਹਨਾਂ ਦੀ ਜੱਜਮੈਂਟ ਹੈ, ਉਹ ਬਿਲਕੁਲ ਇਸ ਸਿੱਟੇ ਤੇ ਲੱਗ ਰਿਹਾ ਹੈ ਕਿ ਐਨਡੀਏ ਤੇ ਇੰਡੀਆ ਦਾ ਗਹਿ ਗੱਚ ਮੁਕਾਬਲਾ ਹੈ। ਇਹ ਕਹਿਣਾ ਬਹੁਤ ਔਖਾ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਮੈਜੋਰਿਟੀ ਮਿਲ ਰਹੀ ਹੈ। ਔਰ ਇਹ ਵੀ ਸੰਭਾਵਨਾ ਹੈ ਜਿਹੜਾ ਕੋਲੀਸ਼ਨ ਸਰਕਾਰ ਬਣੇਗੀ, ਜੇਕਰ ਭਾਰਤੀ ਜਨਤਾ ਪਾਰਟੀ ਦੀਆਂ ਸੀਟਾਂ ਘਟ ਜਾਂਦੀਆਂ ਨੇ ਤਾਂ ਕੋਲੀਸ਼ਨ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਕੋਲੇ ਸਿਰਫ ਚੰਦਰਬਾਬੂ ਨਾਇਡੂ ਤੇ ਉਹ ਉੜੀਸਾ ਵਾਲੇ ਮੁੱਖ ਮੰਤਰੀ, ਜਿਹੜੇ ਕਿ ਉੜੀਸਾ ਵਾਲੇ ਮੁੱਖ ਮੰਤਰੀ ਨੇ, ਉਹ ਭਾਰਤੀ ਜਨਤਾ ਪਾਰਟੀ ਨਾਲ ਰਲ ਕੇ ਇਲੈਕਸ਼ਨ ਨਹੀਂ ਲੜ ਰਹੇ। ਕੇਵਲ ਤੇ ਕੇਵਲ ਜੇ ਜਿਹੜੀ ਪਾਰਟੀ ਆਪਾਂ ਇਹ ਕਹੀਏ ਕਿ ਸਟੇਟ ਵਾਈਜ਼ ਕੋਈ ਪਾਰਟੀ ਜਿਹਦਾ ਕੋਈ ਪੋਜੀਸ਼ਨ ਲੱਗਦੀ ਹੈ, ਉਹ ਸਿਰਫ ਨਿਤੀਸ਼ ਕੁਮਾਰ, ਜਨਤਾ ਦਲ ਯੂਨਾਈਟਿਡ ਬਿਹਾਰ ਦਾ, ਤੇ ਚੰਦਰਬਾਬੂ ਨਾਇਡੂ ਦੀ ਪਾਰਟੀ ਹੈ ਜਿਹੜੀ ਸਾਊਥ ਚ ਇੱਕ ਸਟੇਟ ਚ, ਸਿਰਫ ਦੋਨੇ ਸਟੇਟਾਂ 'ਚ ਦੋ ਪਾਰਟੀਆਂ ਨੇ। ਹਾਂ, ਬਾਕੀ ਏਕੜ ਦੁੱਕੜ ਏਕੜ ਦੁੱਕੜ ਸੀਟ ਵਾਲੀ ਕੋਈ ਪਾਰਟੀ ਹੈ, ਉਹ ਵੱਖਰੀ ਗੱਲ ਹੈ। ਤੇ ਹੁਣ ਪੋਜੀਸ਼ਨ ਹੋਰ ਵੀ ਪਿਛਲੇ ਦਿਨਾਂ ਦੀ ਚਰਚਾ 'ਚ ਹੈ ਕਿ ਨਿਤੀਸ਼ ਕੁਮਾਰ ਫਿਰ ਪਲਟੀ ਮਾਰਦੇ ਲੱਗਦੇ ਨੇ। ਮੈਨੂੰ ਨਹੀਂ ਪਤਾ ਇਹ 'ਚ ਸੱਚ ਕਿੰਨੀ ਹੈ, ਲੇਕਿਨ ਮੀਡੀਆ 'ਚ ਰੋਜ਼ ਤੁਸੀਂ ਦੇਖ ਰਹੇ ਹੋ ਐਦਾਂ ਦੀ ਖਬਰ ਆ ਰਹੀ ਹੈ ਕਿ ਨਿਤੀਸ਼ ਕੁਮਾਰ ਦਾ ਫਿਰ ਭਰੋਸਾ ਨਹੀਂ ਹੈ ਕਿ ਉਹ ਬੀਜੇਪੀ ਨੂੰ ਸਪੋਰਟ ਕਰਨਗੇ, ਕਿਉਂਕਿ ਉਹਨਾਂ ਦੀ ਤੋਹੀਨ ਮਹਿਸੂਸ ਕੀਤੀ ਹੈ ਜਨਤਾ ਨੇ ਕਿ ਸਮੇਂ-ਸਮੇਂ ਤੇ ਤੁਹਾਡੇ ਯਾਦ ਹੋਵੇ ਜਿੱਦੇ ਮੋਦੀ ਜੀ ਨਾਲ ਉਹਨਾਂ ਨੇ ਰੈਲੀ ਕੀਤੀ, ਉਹਦੇ ਨਿਤੀਸ਼ ਕੁਮਾਰ ਕੋਲ ਆਪਣੀ ਪਾਰਟੀ ਦਾ ਸਾਈਨ ਨਹੀਂ ਸੀ। ਉਹਨੂੰ ਇੱਕ ਹੈ ਕਹਿ ਲੋ ਪ੍ਰੈਸ਼ਰ ਦੇ ਵਿੱਚ ਆ ਕੇ ਕਮਲ ਦਾ ਫੁੱਲ ਫੜਾ ਦਿੱਤਾ ਗਿਆ ਤੇ ਉਹਨਾਂ ਨੂੰ ਫੜਨਾ ਪਿਆ, ਪਰੰਤੂ ਉਹ ਥੱਲੇ ਥੱਲੇ ਜੇ ਕਰ ਲੈਂਦੇ ਸੀ, ਜੇ ਤੁਸੀਂ ਫੋਟੋਆਂ ਦੇਖੀਆਂ ਹੋਣ। ਸੋ ਇਸ ਕਰਕੇ ਨਿਤੀਸ਼ ਕੁਮਾਰ ਤੇ ਵੀ ਇਸ ਤਰ੍ਹਾਂ ਦੀ ਗੱਲ ਲੱਗ ਰਹੀ ਹੈ। ਹੋਰ ਕਿਤੋਂ ਹਾਲ ਦੀ ਘੜੀ ਨਹੀਂ ਲੱਗ ਰਿਹਾ ਕਿ ਬੀਜੇਪੀ ਸਮਰਥਨ ਲੈ ਲੇਗੀ ਕਿਸੇ ਹੋਰ ਪਾਰਟੀ ਤੋਂ। ਸੋ ਇਸ ਕਰਕੇ ਇਹ 4 ਤਰੀਕ ਨੂੰ ਪਟਾਰਾ ਖੁੱਲਣ ਤੇ ਪਤਾ ਲੱਗੂਗਾ। ਪਹਿਲਾਂ ਕੋਈ ਗੱਲ ਕਹਿ ਦੇਣੀ ਮੇਰਾ ਖਿਆਲ ਹੈ ਗੈਰ ਵਾਜਬ ਹੈ। ਜਿਹੜੀ ਉਹਦੇ ਵਾਲੀ ਗੱਲ ਹੈ ਆਪਣੀ ਪ੍ਰਸ਼ਾਂਤ ਕਿਸ਼ੋਰ ਵਾਲੀ, ਉਹ ਮੈਨੂੰ ਲੱਗਦਾ ਲੋਕਾਂ ਨੂੰ ਗੁੰਮਰਾਹ ਕਰਨ ਲਈ ਹੀ ਹੈ ਪੂਰੀ ਤੇ ਪੂਰੀ। ਉਹਦੀ ਵਾਲੀ ਪ੍ਰੈਡਿਕਸ਼ਨ ਕਿਤੇ ਵੀ ਠੀਕ ਨਹੀਂ ਆ ਰਹੀ। ਉਹ ਤੇ ਭਾਰਤੀ ਜਨਤਾ ਪਾਰਟੀ ਖੁਦ ਮੰਨੀ ਬੈਠੀ ਹੈ, ਉਹ ਪ੍ਰਸ਼ਾਂਤ ਕਿਸ਼ੋਰ ਨੇ ਵੀ ਖੁਦ ਮੰਨਿਆ ਇਹ ਗੱਲ ਕਿ 400 ਪਾਰ ਦਾ ਨਾਰਾ ਤਾਂ ਕਨਫਿਊਜ਼ ਕਰਨ ਲਈ ਲਾਇਆ ਗਿਆ ਸੀ ਵੀ ਤਾਂ ਕਿ ਬਹਿਸ ਇਸ ਗੱਲ ਤੇ ਹੋਏਗੀ ਕਿ 400 ਸੀਟ ਆਏਗੀ ਜਾਂ ਨਹੀਂ ਆਏਗੀ, ਬੀਜੇਪੀ ਦੀ 300 ਤੋਂ ਜ਼ਿਆਦਾ 370 ਆਏਗੀ ਜਾਂ ਨਹੀਂ ਆਏਗੀ, ਬਜਾਏ ਇਸ ਦੇ ਕਿ ਬਹਿਸ ਇਸ ਗੱਲ ਦੀ ਹੋਵੇ ਕਿ ਭਾਰਤੀ ਜਨਤਾ ਪਾਰਟੀ ਜਿੱਤੇਗੀ ਜਾਂ ਨਹੀਂ ਜਿੱਤੇਗੀ। ਉਹਦੇ ਵਿੱਚ ਕਿਤੇ ਨਾ ਕਿਤੇ ਪੱਤਰਕਾਰ ਵੀ ਫਸ ਗਏ, ਲੋਕ ਵੀ ਫਸ ਗਏ। ਇਹ ਸ਼ੁਰੂ 'ਚ ਇਹ ਫੈਸਲਾ ਸਭ ਨੇ ਸੁਣਾਤਾ ਕਿ 400 ਪਾਰ ਨਹੀਂ ਹੋਏਗੀ, ਤੇ ਹੁਣ ਅਲਟੀਮੇਟਲੀ ਜੇ 400 ਪਾਰ ਨਹੀਂ ਹੋਏਗੀ ਤਾਂ ਹੁਣ ਤੇ ਬਹਿਸ ਇਸ ਗੱਲ ਤੇ ਆਈ ਹੋ ਰਹੀ ਹੈ ਕਿ 272 ਹੋਏਗੀ ਕਿ ਨਹੀਂ ਹੋਏਗੀ। 400 ਪਾਰ ਬਹੁਤ ਦੂਰ ਦੀ ਗੱਲ ਹੈ, 303 ਵੀ ਬਹੁਤ ਦੂਰ ਦੀ ਗੱਲ ਹੈ। ਉਹਦਾ ਕਾਰਨ ਇਹ ਹੈ ਕਿ ਜਿਹੜੇ ਸੂਬਿਆਂ ਨੂੰ ਆਪਾਂ ਜਾਣਦੇ ਹਾਂ, ਪ੍ਰਸ਼ਾਂਤ ਕੁਮਾਰ ਇਹ ਕਹਿੰਦੇ ਨੇ ਕਿ ਜਿਹੜੇ ਸੂਬਿਆਂ 'ਚ ਪਹਿਲਾਂ ਭਾਰਤੀ ਜਨਤਾ ਪਾਰਟੀ ਦੀਆਂ ਪਰਫਾਰਮੈਂਸ ਸੀ ਉਹ ਉਵੇਂ ਜਿਵੇਂ ਰਹੇਗੀ, ਜੇ ਕੋਈ ਮਾੜਾ ਮੋਟਾ ਨੁਕਸਾਨ ਹੋਏਗਾ ਮਹਾਰਾਸ਼ਟਰ 'ਚ ਹੋਏਗਾ ਤੇ ਉਹ ਨੁਕਸਾਨ ਦੀ ਭਰਪਾਈ ਸਾਊਥ 'ਚ ਹੋ ਜਾਏਗੀ। ਮੈਨੂੰ ਨਹੀਂ ਲੱਗਦਾ ਸਾਊਥ 'ਚ ਤਾਂ ਇਕੱਲੇ ਕਰਨਾਟਕਾ ਦਾ ਨੁਕਸਾਨ ਵਾਲੀ ਭਰਪਾਈ ਵੀ ਨਹੀਂ ਹੋਣੀ। ਜਿਹੜੀ ਸਾਊਥ 'ਚ ਕਹਿੰਦੇ ਨੇ ਨਾ 28 ਦੇ ਵਿੱਚੋਂ 25 ਇਹਨਾਂ ਕੋਲੇ ਤੇ ਇੱਕ ਅਲਾਇੰਸ ਕੋਲੇ, 26 ਸੀਟਾਂ ਇਹਨਾਂ ਕੋਲੇ ਸੀ ਆ, 26 ਜਾਂ 27, ਤੇ 28 ਚੋਂ 26 27 ਹੁਣ ਉਹਨਾਂ ਦੀ ਸਰਕਾਰ ਹੈ। ਜੇ ਮੰਨ ਲਓ 10 ਸੀਟਾਂ ਸਾਊਥ 'ਚ ਇਕੱਲੇ ਕਰਨਾਟਕਾ 'ਚ ਘਟ ਗਈਆਂ ਤਾਂ 10 ਦੀ ਪੂਰਤੀ ਕਿੱਥੋਂ ਹੋਏਗੀ? ਕਿਤੋਂ ਨਹੀਂ ਹੋਏਗੀ ਉਹ। ਸੋ ਇਸ ਕਰਕੇ ਇਹ ਮੰਨ ਲੈਣਾ ਬਹੁਤ ਹੀ ਮੁਸ਼ਕਲ ਹੈ, ਇਹ ਤਾਂ ਮੈਂ ਕਹਿੰਦਾ ਵੀ ਇਹ ਅਸੰਭਵ ਹੈ ਕਿ ਭਾਰਤੀ ਜਨਤਾ ਪਾਰਟੀ ਆਪਣੀ ਪੁਰਾਣੀ ਪਰਫਾਰਮੈਂਸ ਦੇ ਦੇਗੀ। ਦੇਖਣੀ ਗੱਲ ਇਹ ਹੈ ਕਿ ਉਸ ਤੋਂ ਨੀਚੇ ਕਿੰਨਾ ਆਉਂਦੀ ਹੈ, ਇਹ ਡਿਪੈਂਡ ਕਰੇਗਾ। ਔਰ ਵੋਟਰ ਬੜਾ ਸਿਆਣਾ ਹੈ, ਬੜਾ ਸੋਚ ਸਮਝ ਕੇ ਵੋਟਰ ਹੈ ਜਿਹੜਾ ਉਹ ਵੋਟ ਦਿੰਦਾ ਹੈ। ਇਸ ਵਾਰ ਇਹ ਜ਼ਰੂਰ ਹੈ ਕਿ ਬੀਜੇਪੀ ਕੋਲ ਕੋਈ ਜਿਹੜਾ ਆਪਾਂ ਕਹੀਏ ਨਾ ਕੋਈ ਨਾਰਾ ਨਹੀਂ ਸੀ ਜਿਹਦੇ ਵੋਟ ਮਿਲਦੀ। ਰਾਮ ਮੰਦਰ ਹੈ ਉਹ ਫੇਲ ਹੋ ਗਿਆ ਤੇ ਉਹ ਉਹਨਾਂ ਨੇ ਰਾਮ ਤੋਂ ਵੀ ਵੱਡਾ ਆਪਣੇ ਆਪ ਨੂੰ ਭਗਵਾਨ ਸਾਬਤ ਕਰਤਾ। ਜਿਹੜੇ ਸਾਧੂ ਸੰਤ ਸੀ ਇਸ ਵਾਰ ਉਹ ਚੁੱਪ ਨੇ। ਆਰਐਸਐਸ ਦਾ ਰੌਲਾ ਪੈ ਰਿਹਾ ਕਿ ਆਰਐਸਐਸ ਉਹਨਾਂ ਦੀ ਸਪੋਰਟ ਤੇ ਨਹੀਂ। ਸੋ ਇਸ ਕਰਕੇ ਜੇਕਰ ਤੁਸੀਂ ਮੈਨੂੰ ਇਹ ਕਹੋ ਕਿ ਇਕੱਲੇ ਪ੍ਰਸ਼ਾਂਤ ਕਿਸ਼ੋਰ ਤੇ ਕਮੈਂਟ ਹੈ, ਤਾਂ ਮੈਨੂੰ ਲੱਗਦਾ ਹੈ ਕਿ ਇਹ ਬਿਲਕੁਲ ਇੱਕ ਰਣਨੀਤੀ ਦੇ ਤਹਿਤ ਹੈ ਲੋਕਾਂ ਨੂੰ ਗੁੰਮਰਾਹ ਕਰਨ ਲਈ। ਸੋ ਦੇਖਦੇ ਹਾਂ, ਮੁਕਾਬਲਾ ਸਖਤ ਹੈ ਜੀ। ਆਉਣ ਵਾਲੇ ਸਮੇਂ 'ਚ ਇੱਕ ਤਰੀਕ ਲੱਗ ਗਈ ਨੇੜੇ, ਇੱਕ ਤਰੀਕ ਨੂੰ ਕੁਛ ਆਪਣੇ ਉਹ ਆ ਜਾਣਗੇ, ਐਗਜ਼ਿਟ ਪੋਲ ਦਾ ਰਿਜ਼ਲਟ ਆ ਜਾਏਗਾ, ਉਹ ਤੋਂ ਕੁਛ ਅੰਦਾਜ਼ੇ ਸ਼ਾਇਦ ਲੱਗ ਜਾਣ ਬਾਕੀ ਦੇ 4 ਨੂੰ। ਜੀ।
ਜੀ ਬਿਲਕੁਲ। ਸੋ ਧਾਲੀਵਾਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬੜੀ ਅਹਿਮ ਜਾਣਕਾਰੀ ਸਾਂਝੀ ਕੀਤੀ, ਧੰਨਵਾਦ।
Thank you ਜੀ।
ਜੀ ਦੋਸਤੋ, ਨੈਸ਼ਨਲ ਪੋਲਿਟਿਕਸ ਦੇ ਉੱਪਰ ਮੇਰੇ ਨਾਲ ਜੁੜੇ ਹੋਏ ਸੀ ਪ੍ਰੋਫੈਸਰ ਰਣ ਸਿੰਘ ਧਾਲੀਵਾਲ ਸਾਹਿਬ। ਤੁਹਾਨੂੰ ਬੜੀ ਗੱਲਾਂ ਕਲੀਅਰ ਹੋ ਗਈਆਂ ਇਸ ਇੰਟਰਵਿਊ ਤੋਂ, ਤੇ ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ ਕਿ ਤੁਸੀਂ ਇਹਨਾਂ ਮਾਮਲਿਆਂ ਤੇ ਕੀ ਸੋਚਦੇ ਹੋ।